ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੀ ਟੀਮ IPL ਦੇ 18 ਸੀਜ਼ਨਾਂ ਦੇ ਵਿੱਚ 11 ਸਾਲ ਬਾਅਦ ਦੂਜੀ ਵਾਰ IPL ਦੇ ਫਾਈਨਲ 'ਚ ਪਹੁੰਚੀ ਹੈ ਤੇ ਇਸੇ ਦੌਰਾਨ ਕਰਨ ਔਜਲੇ ਦਾ ਵਿਰਾਟ ਕੋਹਲੀ ਤੇ ਰਿਐਕਸ਼ਨ ਵੀ ਸਾਹਮਣੇ ਆ ਰਿਹਾ ਹੈ। ਦਰਅਸਲ ਪਹਿਲੇ ਕੁਆਲੀਫਾਇਰ ਦੇ ਦੌਰਾਨ ਕੋਹਲੀ ਦਾ ਰਿਐਕਸ਼ਨ ਕਾਫੀ ਵਾਇਰਲ ਹੋਇਆ ਸੀ, ਜਿਸ ਵਿੱਚ ਵਿਨਿੰਗ ਸ਼ਾਟ ਮਾਰਨ ਦੇ ਬਾਅਦੋਂ ਕੋਹਲੀ ਸਾਹਿਬ ਨੇ ਪੰਜਾਬ ਦੇ ਕੈਪਟਨ ਸ਼੍ਰੇਯਸ ਅਈਅਰ ਵੱਲ ਵੇਖਦਿਆਂ ਬਹੁਤ ਅਗਰੈਸਿਵ ਸੈਲੀਬ੍ਰੇਸ਼ਨ ਕੀਤਾ ਸੀ, ਜਿਸ ਦੇ ਬਾਅਦ ਸ਼੍ਰੇਯਸ ਅਈਅਰ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਹਾ ਸੀ, "We have lost the battle, not the war." ਤੇ ਆਪਦੀ ਇਹ ਗੱਲ ਸਰਪੰਚ ਸਾਹਿਬ ਨੇ ਕੱਲ ਮੁੰਬਈ ਨੂੰ ਹਰਾ ਕੇ ਪੁਗਾਈ ਵੀ। ਹੁਣ ਜੇ ਗੱਲ ਕਰੀਏ ਕਰਨ ਔਜਲੇ ਦੀ ਰਿਐਕਸ਼ਨ ਦੀ, ਤਾਂ ਕਰਨ ਨੇ ਸਟੋਰੀ ਪਾ ਕੇ ਵਿਰਾਟ ਕੋਹਲੀ ਨੂੰ ਕਿਹਾ, "ਐਨਾ ਕੀ ਹੋਵੇ ਕਿ ਵਿਰਾਟ ਆਊਟ ਹੋ ਜਾਏ।" ਤੇ ਆਓ ਆਪਾਂ ਵੇਖਦੇ ਹਾਂ ਕਰਨ ਦੀ ਸਟੋਰੀ।
ਹੁਣ ਸ਼ਾਇਦ ਕੱਲ੍ਹ ਨੂੰ ਘਰੋਂ ਬੀਬਾ ਨਿਕਲਿਆ ਹੀ ਨਾ ਜਾਵੇ, ਕੁਛ ਨਹੀਂ ਪਤਾ ਕਿ ਰੋਟੀ ਖਾਧੀ ਹੋ ਨਾ ਜਾਵੇ। ਜਿਹੜਾ ਇੱਥੇ ਆਵੇ ਮੈਨੂੰ ਪਾਣੀ ਓ ਪਿਲਾਵੇ, ਹਾਏ ਛੱਕਾ ਹੀ ਦਿਖਾ ਦੇ, ਛੱਕਾ ਨਹੀਂ ਜੇ ਲੱਗਦਾ ਤਾਂ ਚੌਕਾ ਹੀ ਮਰਾ ਦੇ, ਐ ਨਾ ਕਿਤੇ ਹੋਵੇ ਕੋਹਲੀ ਆਊਟ ਹੋ ਜਾਵੇ।
ਤੇ ਉੱਥੇ ਗਿੱਪੀ ਗਰੇਵਾਲ, ਏਪੀ ਢਿੱਲੋਂ ਤੇ ਦਲਜੀਤ ਨੇ ਵੀ ਸਟੋਰੀ ਪਾ ਕੇ ਪੰਜਾਬ ਦੀ ਸਪੋਰਟ ਕੀਤੀ ਹੈ ਤੇ RCB ਵੱਲੋਂ ਇਸ ਟਾਈਮ ਪੂਰਾ ਡਰ ਦਾ ਮਾਹੌਲ ਆ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਪੰਜਾਬ ਫਾਈਨਲ ਜਿੱਤੇ ਤਾਂ ਇਸ ਨੂੰ ਲਾਈਕ।